ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਿੱਥੇ ਪਾਰਟੀ ਦੀ ਮਜ਼ਬੂਤੀ ਦੀ ਗੱਲ ਕਹੀ ਹੈ, ਤਾਂ ਉੱਥੇ ਹੀ ਉਹਨਾਂ ludhiana ਸ਼ਹਿਰ 'ਚ ਚੱਲ ਰਹੇ ਪ੍ਰੋਜੈਕਟਾਂ ਨੂੰ ਲੈ ਕੇ ਵੀ ਜ਼ਿਕਰ ਕੀਤਾ ਹੈ। ਇਸ ਦੌਰਾਨ ਉਹਨਾਂ ਕੇਂਦਰ ਸਰਕਾਰ ਸਮੇਤ ਸੂਬਾ ਸਰਕਾਰ ਤੇ ਵੱਡਾ ਹਮਲਾ ਕੀਤਾ ਹੈ। ਨਾਲ ਹੀ ਉਹਨਾਂ ਕਾਂਗਰਸ ਵਿੱਚ ਚੱਲ ਰਹੀ ਗੁੱਟਬੰਦੀ ਨੂੰ ਲੈ ਕੇ ਵੀ ਕਿਹਾ ਕਿ ਕੋਈ ਅਜਿਹੀ ਗੁੱਟਬੰਦੀ ਨਹੀਂ ਹੈ। ਉਹਨਾਂ ਕਿਹਾ ਕਿ ਜੇ ਕੋਈ ਸਟੇਟਮੈਂਟ ਦਿੰਦਾ ਹੈ ਤਾਂ ਉਸ ਨੂੰ ਪਾਰਟੀ ਪੱਧਰ ਤੇ ਰਹਿ ਕੇ ਗੱਲਬਾਤ ਕਰਨੀ ਚਾਹੀਦੀ ਹੈ, ਨਾ ਕਿ ਸੋਸ਼ਲ ਮੀਡੀਆ ਪਲੇਟਫਾਰਮ ਤੇ ਕਿਸੇ ਗੱਲ ਨੂੰ ਉਛਾਲਣਾ ਚਾਹੀਦਾ ਹੈ।
ਬੋਲੂੰਗਾ, ਥੋੜਾ ਫਰੇਮ ਨੂੰ ਠੀਕ ਰੱਖਿਓ।
ਜੀ ਸਰ, ਜਿਹੜੇ ਅੱਜ ਸ਼ਾਮਲ ਕੀਤੇ ਗਏ।
ਸਭ ਤੋਂ ਪਹਿਲਾਂ ਤਾਂ ਮੈਂ ਲੁਧਿਆਣੇ ਦੀ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਥੋੜੀ ਦੇਰ ਪਹਿਲਾਂ ਤੁਹਾਨੂੰ ਸੁਨੇਹਾ ਦਿੱਤਾ ਤੇ ਤੁਸੀਂ ਸਾਰੇ ਇੱਥੇ ਆਪਦੇ ਕੰਮਕਾਰ ਛੱਡ ਕੇ ਹਾਜ਼ਰ ਹੋਏ ਹੋ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਨਾਲ ਹੀ ਨਾਲ ਸਾਡੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸੰਦੀਪ ਸੰਧੂ ਸਾਹਿਬ, ਜ਼ਿਲ੍ਹੇ ਦੇ ਪ੍ਰਧਾਨ ਸਾਡੇ ਤਲਵਾਰ ਸਾਹਿਬ, ਸਾਡੇ ਬਹੁਤ ਹੀ ਸੀਨੀਅਰ ਆਗੂ ਡਾਬਰ ਸਾਹਿਬ, ਬਹੁਤ ਸਤਿਕਾਰਯੋਗ ਸਾਬਕਾ ਐਮਐਲਏ ਸਰਦਾਰ ਬਲਵਿੰਦਰ ਸਿੰਘ ਜੀ, ਬਹੁਤ ਸਤਿਕਾਰਯੋਗ ਮੇਰੇ ਵੱਡੇ ਭਰਾ ਸੱਠਾ ਤਾਜਪੁਰੀ ਸਾਹਿਬ ਤੇ ਸਾਰੇ ਹੀ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨ, ਬਾਊ ਤੇਲੂ ਰਾਮ ਜੀ ਸੀਨੀਅਰ ਸਾਡੇ ਲੀਡਰ ਤੇ ਸਾਰੇ 8 ਸਾਡੇ ਜਿਹੜੇ ਕੌਂਸਲਰ ਸਾਹਿਬਾਨ ਮੌਜੂਦ ਨੇ ਇੱਥੇ ਕਾਂਗਰਸ ਪਾਰਟੀ ਦਾ, ਜਿਨ੍ਹਾਂ ਨੇ ਝੰਡਾ ਬੁਲੰਦ ਕੀਤਾ। ਔਰ ਅੱਜ ਜਿਹੜੀ ਖਾਸ ਕਰਕੇ ਪ੍ਰੈਸ ਕਾਨਫਰੰਸ ਸੱਦੀ ਗਈ ਹੈ, ਉਹ ਇਹ ਹੈ ਕਿ ਅੱਜ ਇੱਕ ਬਹੁਤ ਵੱਡੀ ਪਹਿਲ ਕਦਮੀ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਹੱਕ ਵਿੱਚ ਹੋਈ ਹੈ। ਉਹ ਇਹ ਹੈ ਕਿ ਅਕਸਰ ਨਿਰੰਤਰ ਤੁਸੀਂ ਟੀਵੀ ਤੇ ਸੋਸ਼ਲ ਮੀਡੀਆ ਤੇ ਵੇਖ ਰਹੇ ਹੋ ਕਿ ਸਰਕਾਰਾਂ ਆਪਣੇ ਦਬਾਅ ਹੇਠ, ਸਰਕਾਰਾਂ ਲਾਲਚ ਦੇ ਕੇ, ਡਰਾ ਕੇ, ਧਮਕਾ ਕੇ ਰੋਜ਼ਾਨਾ ਕਿਤੋਂ ਨਾ ਕਿਤੋਂ ਹਰ ਵੱਖਰੀ ਪਾਰਟੀ ਦੇ ਕੌਂਸਲਰ ਸਾਹਿਬਾਨਾਂ ਨੂੰ ਜੁਆਇਨ ਕਰਾਉਂਦੀਆਂ। ਕਿਰਾਇਆ ਪਿੱਛੇ ਉਹਨਾਂ ਨੇ ਲੁਧਿਆਣੇ 'ਚ ਵੀ ਹੋਇਆ, ਕਿਉਂਕਿ ਮੁਕੰਮਲ ਮੈਂਡੇਟ ਜਿਹੜਾ ਹੈਗਾ ਉਹ ਕਿਤੇ ਨਹੀਂ ਮਿਲਿਆ ਪੰਜ ਕਾਰਪੋਰੇਸ਼ਨ 'ਚ ਆਮ ਆਦਮੀ ਪਾਰਟੀ ਨੂੰ ਮੁਕੰਮਲ ਮੈਂਡੇਟ। ਹਾਂ, ਸੀਟਾਂ ਵੱਧ ਜ਼ਰੂਰ ਆਈਆਂ ਲੁਧਿਆਣੇ ਦੇ ਵਿੱਚ, ਲੇਕਿਨ ਮੁਕੰਮਲ ਮੈਂਡੇਟ ਨਹੀਂ ਸੀ। ਤੇ ਸਾਡੇ ਕੁਝ ਸਾਥੀਆਂ ਨੂੰ ਡਰਾ ਕੇ, ਧਮਕਾ ਕੇ, ਲਾਲਚ ਦੇ ਕੇ ਉਹ ਚਲੇ ਗਏ ਸਨ। ਲੇਕਿਨ ਇਹ ਪਹਿਲ ਕਦਮੀ ਮੈਂ ਵਧਾਈ ਦੇਣਾ ਚਾਹੁੰਦਾ ਸਾਡੇ ਭਰਾ ਅਮਨ ਜੀ ਨੂੰ, ਵਾਰਡ ਨੰਬਰ 12 ਮੁੱਲਾਂਪੁਰ ਦੇ ਸਾਰੇ ਲੋਕਾਂ ਨੂੰ, ਜਿਨ੍ਹਾਂ ਲੋਕਾਂ ਨੇ ਪਹਿਲਾਂ ਤਾਂ ਸਰਕਾਰ ਦੇ ਖਿਲਾਫ ਸਾਡੀ ਕਮੇਟੀ ਬਣਾਉਣ ਦਾ ਜਿਹੜਾ ਕੰਮ ਕੀਤਾ, 8 ਸਾਡੇ ਕੌਂਸਲਰ ਸਾਹਿਬਾਨ ਹੈ ਜਿਨ੍ਹਾਂ ਨੂੰ ਜਿਤਾ ਕੇ ਭੇਜਿਆ ਚਟਾਨ ਦੇ ਵਾਂਗ। ਔਰ ਇਹਦੇ ਪਿੱਛੇ ਮੈਨੂੰ ਲੱਗਦਾ ਸੰਦੀਪ ਸਿੰਘ ਸੰਧੂ ਸਾਹਿਬ ਔਰ ਸਾਰੇ ਜਿਹੜੇ ਮੁੱਲਾਂਪੁਰ ਦੇ ਲੋਕ ਹੈ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਫੈਸਲਾ ਤੇ ਫਤਵਾ ਦਿੱਤਾ। ਤੇ ਅਮਨ ਜੀ ਦੇ ਆਉਣ ਨਾਲ ਹੁਣ ਸਾਡੇ ਕੋਲ 9 ਹੋ ਗਏ। ਮੈਂ ਅਮਨ ਜੀ ਦਾ, ਕਿਉਂਕਿ ਪਾਰਟੀ ਛੱਡ ਕੇ, ਭਰਿਆ ਮੇਲਾ ਛੱਡ ਕੇ, 2 ਸਾਲ ਮੁਕੰਮਲ ਅਜੇ ਪਾਰਟੀ ਦੇ ਪਏ ਹੋਣ ਤੇ ਪਾਰਟੀ ਅੱਜ ਸਰਕਾਰ 'ਚ ਹੋਵੇ, ਇਹ ਵਿਅਕਤੀ ਨੂੰ ਇਤਿਹਾਸ ਯਾਦ ਕਰੇਗਾ ਕਿ ਭਰਿਆ ਮੇਲਾ ਤੇ ਪਾਰਟੀ ਛੱਡ ਕੇ ਆਇਆ ਹੈ ਅਮਨ ਕੌਂਸਲਰ ਵਾਰਡ ਨੰਬਰ 12 ਤੋਂ। ਮੈਂ ਬਤੌਰ ਪ੍ਰਧਾਨ ਹੁੰਦਿਆਂ ਇਹਨਾਂ ਦੇ ਸਾਥੀ ਰਜਨੀਸ਼ ਜੀ, ਮੈਂ ਆਪਦੇ ਵੱਲੋਂ ਤੇ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਸਵਾਗਤ ਇਹਨਾਂ ਦਾ ਕਰਦਾ ਹਾਂ। ਔਰ ਇਹਨਾਂ ਦੇ ਆਉਣ ਦੇ ਨਾਲ, ਕੌਂਸਲਰ ਦੇ ਆਉਣ ਦੇ ਨਾਲ ਕਮੇਟੀ ਸਾਡੀ ਬਣ ਹੀ ਰਹੀ ਸੀ, ਇਹਨਾਂ ਦੇ ਆਉਣ ਦੇ ਨਾਲ ਕਮ ਸੇ ਕਮ ਜਿਹੜੇ ਵਿਅਕਤੀ ਜਾ ਰਹੇ ਹੈ, ਕੋਈ ਛੱਡ ਕੇ ਜਿਹੜਾ ਕਾਂਗਰਸ ਦੀ ਉਹਦੇ ਜਿੱਤਿਆ, ਉਹਨਾਂ ਨੂੰ ਸ਼ਾਇਦ ਸਬਕ ਵੀ ਲੈਣਾ ਚਾਹੀਦਾ ਹੈ ਕਿ ਜਦੋਂ ਛੱਡ ਕੇ ਜਾਈਏ ਤਾਂ ਭਰਿਆ ਮੇਲਾ ਛੱਡ ਕੇ ਜਾਣਾ ਚਾਹੀਦਾ। ਔਖੇ ਵੇਲੇ ਜਦੋਂ ਬੰਦਾ ਛੱਡ ਕੇ ਜਾਂਦਾ ਹੈ, ਉਹਨੂੰ ਫਿਰ ਸਮਾਜ ਤੇ ਲੋਕ ਯਾਦ ਨਹੀਂ ਕਰਦੇ। ਸੋ ਮੈਂ ਜੀ ਆਇਆਂ ਕਹਿੰਦਾ ਅਮਨ ਜੀ ਦਾ, ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਣ ਨਹੀਂ ਦਿੱਤੀ ਜਾਏਗੀ। ਇਹ ਤੁਹਾਨੂੰ ਦਿਲ ਦੇ ਕਰੀਬ ਲਾ ਕੇ ਕਰੀਬ ਅਸੀਂ ਰੱਖਾਂਗੇ ਔਰ ਤੁਹਾਡਾ ਹਮੇਸ਼ਾ ਆਦਰ ਮਾਨ ਸਨਮਾਨ ਅਸੀਂ ਕਾਇਮ ਕਰਾਂਗੇ। ਕਈ ਵਾਰੀ ਲੋਕ ਇਹ ਗੱਲ ਕਹਿ ਦਿੰਦੇ ਹੈ ਕਿ ਬੰਦਾ ਜੁਆਇਨ ਕਰ ਜਾਂਦਾ ਹੈ। ਸੱਠਾ ਸਾਹਿਬ ਨੇ ਜੁਆਇਨ ਕੀਤਾ, ਬਲਵਿੰਦਰ ਜੀ ਨੇ ਜੁਆਇਨ ਕੀਤਾ। ਸਮਾਂ ਆਉਣ ਤੇ ਇਹਨਾਂ ਲੋਕਾਂ ਨੂੰ ਜ਼ਰੂਰ ਇਹ ਪਤਾ ਲੱਗੇਗਾ ਕਿ ਅਸੀਂ ਇਹਨਾਂ ਲੋਕਾਂ ਦੀ ਕਿਸ ਪ੍ਰਕਾਰ ਕਦਰ ਕੀਮਤ ਪਾਵਾਂਗੇ। ਸੋ ਇਹ ਤਾਂ ਸਾਰੀਆਂ ਇਹ ਗੱਲਾਂ ਅੱਜ ਜੁਆਇਨਿੰਗ ਦੀਆਂ ਸੀ। ਦੂਸਰਾ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਕੱਲ੍ਹ ਅਸੀਂ ਪੰਜਾਬ ਦੇ ਗਵਰਨਰ ਨੂੰ ਮਿਲੇ ਸਾਂ। ਜਿਸ ਪ੍ਰਕਾਰ ਪੰਜਾਬ ਦੇ ਅੰਦਰ ਹਾਲਾਤ ਬਣੇ ਵੇ, ਤੁਸੀਂ ਦੇਖਿਆ ਕਿ ਅਨਕਨਸਟੀਟਿਊਸ਼ਨਲ ਤਰੀਕੇ ਦੇ ਨਾਲ ਇਹਨਾਂ ਨੇ ਪਟਿਆਲਾ ਦੀ ਜਿਹੜੇ ਮੇਅਰਸ਼ਿਪ ਜਿੱਤੀ ਔਰ 40 ਵਿਅਕਤੀਆਂ ਦੇ ਕਾਗਜ਼ ਹੀ ਨਹੀਂ ਦਾਖਲ ਹੋਣ ਦਿੱਤੇ। ਇਹ ਹੈਗਾ ਇਨਕਲਾਬ, ਇਹ ਹੈਗਾ ਭਗਤ ਸਿੰਘ ਦੀ ਸੋਚ ਤੇ ਪਹਿਰਾ, ਇਹ ਹੈਗਾ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੀ ਪਰੰਪਰਾਵਾਂ ਪੂਰੀਆਂ ਕਰਨਾ। ਦੂਜਾ ਫਿਰ ਤੁਸੀਂ ਦੇਖਿਆ ਲੁਧਿਆਣੇ ਦੇ ਵਿੱਚ ਇਹ ਜਿਹੜਾ ਕਾਂਗਰਸ ਦੇ ਬੰਦੇ ਲੈ ਜਾਣੇ, ਕੋਈ ਬੀਜੇਪੀ ਦਾ ਲੈ ਜਾਣਾ, ਇਹ ਕੰਮ ਸ਼ੁਰੂ ਕੀਤਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਇੱਕ ਜੈਨ, ਜਤਿੰਦਰ ਜੈਨ, ਜਤਿੰਦਰ ਜੈਨ ਮੋਗਾ ਤੋਂ, ਜੋਗਿੰਦਰ ਜੈਨ ਐਮਐਲਏ ਸਾਹਿਬ ਕਾਂਗਰਸ ਤੋਂ ਜਿੱਤਿਆ, ਉਧਰ ਲੈ ਗਏ, ਫਿਰ ਤਿੰਨ ਚਾਰ ਹੋਰ ਗਏ ਮਗਰ। ਔਰ ਅੱਜ ਅਕਾਲੀ ਦਲ ਦੀ ਉਸ ਪਾਰਟੀ ਦਾ ਤੇ ਜੋਗਿੰਦਰ ਜੈਨ ਸਾਹਿਬ ਦਾ, ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ, ਉਹ ਚਲੇ ਗਏ, ਇਸ ਦੁਨੀਆ 'ਚ ਨਹੀਂ ਰਹੇ। ਅੱਜ ਕੋਈ ਰਾਜਨੀਤੀ 'ਚ ਉਹਨਾਂ ਦਾ ਕੋਈ ਨਾਮ ਨਿਸ਼ਾਨ ਨਹੀਂ। ਤੇ ਅੱਜ ਅਕਾਲੀ ਦਲ ਮੁਕੰਮਲ ਤੌਰ ਤੇ ਹਾਸ਼ੀਏ ਤੇ ਆ ਗਿਆ, ਕਿਉਂਕਿ ਇਹੋ ਜਿਹੀ ਰਾਜਨੀਤੀ ਨੂੰ ਲੋਕ ਪਸੰਦ ਨਹੀਂ ਕਰਦੇ ਕਿ ਇਹ ਜਿਹੜੀ ਰਾਜਨੀਤੀ। ਸੋ ਲੁਧਿਆਣੇ 'ਚ ਹੋਇਆ, ਫਗਵਾੜਾ ਦੇ ਵਿੱਚ ਮੁਕੰਮਲ ਮੈਂਡੇਟ ਹੈ। ਜਿਵੇਂ ਤੁਹਾਨੂੰ ਸੰਦੀਪ ਜੀ ਤੁਸੀਂ ਕਿਹਾ ਕਿ ਹਜੇ ਇੱਥੇ ਸਹੁੰ ਨਹੀਂ ਚੁਕਾਈ ਗਈ, ਉਹਦਾ ਕਾਰਨ ਹੈ ਮੁੱਲਾਂਪੁਰ 'ਚ ਸਹੁੰ ਇਸ ਕਰਕੇ ਨਹੀਂ ਚੁਕਾਈ ਗਈ ਕਿ ਹਜੇ ਤੱਕ ਤੁਹਾਡੇ 8 ਦੇ 8 ਬੰਦੇ ਕਾਇਮ ਖੜੇ ਹੈ। ਤੁਸੀਂ ਉਹਨਾਂ ਦੀ ਪਾਰਟੀ ਛੱਡ ਕੇ ਸਾਡੇ ਕੋਲੇ ਅਮਨ ਆਇਆ। ਅਸਲ ਵਿੱਚ ਇਹਨਾਂ ਨੇ ਪਹਿਲਾਂ ਪਟਿਆਲਾ ਕਿਉਂ ਨਹੀਂ ਫਗਵਾੜੇ ਦੀ ਚੋਣ ਕਰਾਈ, ਕਿਉਂ ਅੰਮ੍ਰਿਤਸਰ ਲੇਟ ਕੀਤਾ? ਕਿਉਂਕਿ ਇਹਨਾਂ ਕੋਲੇ ਮੈਂਡੇਟ ਨਹੀਂ ਹੈ। jalandhar ਕਰਾਤਾ, ਸਹੁੰ ਚੁਕਾਉਣ ਤੋਂ ਬਾਅਦ 48 ਘੰਟਿਆਂ ਦੇ ਵਿੱਚ ਚੁਣਾਵ ਕਰਾਉਣੀ, ਮੌਕੇ ਤੇ ਚੁਣਾਵ ਕਰਾਉਣਾ ਪੈਂਦਾ। ਇਹਨਾਂ ਕੋਲੇ ਹਜੇ ਹੈ ਨਹੀਂ। ਹਜੇ ਤੁਹਾਡੇ ਸਾਡੇ ਕੌਂਸਲਰ ਸਾਹਿਬਾਨਾਂ ਤੇ ਹੋਰ ਸਕੰਜਾ ਕੱਸਣਾ ਹੈ ਕਿ ਕਿੱਦਾਂ ਇਹ ਪੱਟ ਲਈਏ ਇਹਨਾਂ ਨੂੰ। ਲੇਕਿਨ ਸੂਰਬੀਰ ਯੋਧੇ ਜਿਹੜੇ ਗੁਰੂ ਰਾਮਦਾਸ ਜੀ ਦੀ ਧਰਤੀ ਦੇ ਲੋਕ ਸਨ, ਉਹ 41 ਦੇ 41 ਸਾਡੇ ਨਾਲ ਖੜੇ ਰਹੇ। ਅੰਮ੍ਰਿਤਸਰ ਹੋਇਆ, 41 ਸਾਡੇ ਕੋਲੇ, 4 ਅਕਾਲੀ ਦਲ ਕੋਲੇ ਤੇ 7 ਬੀਜੇਪੀ ਕੋਲੇ, 52। 90 ਦੇ ਹਾਊਸ ਚੋਂ 52, ਦੋ ਇਹਨਾਂ ਨੇ ਧੱਕੇ ਨਾਲ ਹਲਕੇ ਉੱਥੇ ਨਾਲ ਜੋੜਤੇ। 92 ਦੇ ਹਾਊਸ ਚੋਂ 52 ਜਿਹੜਾ ਮੈਂਡੇਟ ਇੱਕ ਤਰਫਾ, ਚੁਣਾਵ ਹੀ ਨਹੀਂ ਹੋਇਆ। ਇਹ ਮਤ ਸਮਝੋ ਕਿ ਬਾਬਾ ਸਾਹਿਬ ਅੰਬੇਦਕਰ ਦੀ ਤੇ ਭਗਤ ਸਿੰਘ ਦੀ ਫੋਟੋ ਲਾ ਕੇ ਤੁਹਾਨੂੰ ਅੰਮ੍ਰਿਤਸਰ ਦੇ ਲੋਕ ਮਾਫ ਕਰ ਦੇਣਗੇ, ਕਿਉਂਕਿ ਮੈਂਡੇਟ ਕਾਂਗਰਸ ਨੂੰ ਮਿਲਿਆ ਹੈ। ਮੈਂਡੇਟ ਕਾਂਗਰਸ ਨੂੰ ਮਿਲਿਆ, ਤੁਸੀਂ ਧੱਕੇ ਨਾਲ ਆਪਦਾ ਉੱਥੇ ਮੇਅਰ ਨਿਯੁਕਤ ਕਰ ਦਿੱਤਾ। ਐਵੇਂ ਹੀ ਮੈਂਡੇਟ ਫਗਵਾੜੇ 'ਚ ਸਾਨੂੰ ਮਿਲਿਆ ਤੇ ਤੁਸੀਂ ਚੁਣਾਵ ਦੀ ਪ੍ਰਕਿਰਿਆ ਕੈਂਸਲ ਕਰਕੇ ਵੀ ਮਗਰਲੇ ਗੇਟ ਥੱਲੇ ਦੀ ਕਮਿਸ਼ਨਰ ਲੰਘ ਗਿਆ ਤੇ ਡੇਟ ਅੱਗੇ ਪਾ ਦਿੱਤੀ ਗਈ। ਹਾਲਾਂਕਿ ਹਾਈ ਕੋਰਟ ਨੇ ਕਿਹਾ ਸੀ ਚੁਣਾਵ ਕਰਾਓ, ਤੇ 5-6 ਕਾਉਂਸਲਰਾਂ ਤੇ ਮੁਕੱਦਮੇ ਦਰਜ ਕਰਨ ਤੋਂ ਬਾਅਦ ਸਾਡੇ ਬੰਦੇ ਫੇਰ ਖੜੇ ਰਹੇ। ਦੋ ਬੰਦੇ ਉਹਨਾਂ ਚੋਂ ਛੱਡ ਕੇ ਚਲੇ ਗਏ ਜਿਨ੍ਹਾਂ ਨੂੰ ਕੋਈ ਲਾਲਚ ਦਿੱਤਾ ਹੋਣਾ। ਸੋ ਮੇਰੇ ਕਹਿਣ ਦਾ ਮਤਲਬ, ਏਦਾਂ ਤੁਸੀਂ ਇਹ ਜਿਹੜੀ ਹਾਰਸ ਟ੍ਰੇਡਿੰਗ ਕਰਦੇ ਹੋ, ਇਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ। ਤੁਸੀਂ ਦਿੱਲੀ ਵਿੱਚ ਬੀਜੇਪੀ ਤੇ ਇਲਜ਼ਾਮ ਲਾਉਂਦੇ ਹੋ, ਤੁਸੀਂ ਲੋਟਸ, ਆਪਰੇਸ਼ਨ ਲੋਟਸ ਦੀ ਗੱਲ ਕਰਦੇ ਹੋ ਵਿਧਾਨ ਸਭਾ 'ਚ, ਲੇਕਿਨ ਬੰਦੇ ਤੁਸੀਂ ਰੋਜ਼ਾਨਾ ਨਿਰੰਤਰ ਇਸ ਤਰ੍ਹਾਂ ਕੰਮ ਕਰਦੇ ਹੋ, ਤੁਹਾਨੂੰ ਵੀ ਲੋਕਾਂ ਨੇ ਮਾਫ ਨਹੀਂ ਕਰਨਾ। ਮੈਂਡੇਟ ਮੁੱਲਾਂਪੁਰ ਕਾਂਗਰਸ ਪਾਰਟੀ ਨੂੰ ਮਿਲਿਆ ਕਿ ਮੁੱਲਾਂਪੁਰ ਦੀ ਜਿਹੜੀ ਕਮੇਟੀ ਹੈ ਉਹਦੀ ਦੇਖ ਰੇਖ ਕਾਂਗਰਸ ਪਾਰਟੀ ਕਰੇ ਤੇ ਪ੍ਰਧਾਨ ਕਾਂਗਰਸ ਦਾ ਹੋਵੇ। ਜੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰੋਗੇ, ਅਸੀਂ ਬਰਦਾਸ਼ਤ ਵੀ ਨਹੀਂ ਕਰਾਂਗੇ।
ਤੇ ਲੜਾਈ ਵੀ ਲੜਾਂਗੇ ਔਰ ਜਨਤਾ ਵੀ ਬਰਦਾਸ਼ਤ ਨਹੀਂ ਕਰੇਗੀ। ਸੋ ਇਹ ਹਾਲਾਤ ਹੈ ਅੱਜ ਪੰਜਾਬ ਦੇ। ਬਾਬਾ ਸਾਹਿਬ ਅੰਬੇਦਕਰ ਦੀ ਜੋ ਬੁੱਤ ਨਾਲ ਹੋਇਆ ਅਪਮਾਨ ਹੋਇਆ, ਉਹ ਸਾਰੀ ਦੁਨੀਆ ਨੇ ਦੇਖਿਆ। 26 ਜਨਵਰੀ ਵਾਲੇ ਦਿਨ ਸੰਵਿਧਾਨ ਦੇ ਨਿਰਮਾਤਾ ਨੂੰ, ਸੰਵਿਧਾਨ ਨੂੰ ਸਾੜਨ ਦੀ ਗੱਲ ਕੀਤੀ ਗਈ, ਪੈਟਰੋਲ ਪਾਇਆ ਤੇ ਕਹਾਣੀ ਦੱਸ ਦਿੱਤੀ ਗਈ। ਮੋਗੇ ਤੋਂ ਇੱਕ ਬੰਦਾ ਆਇਆ ਜਿਹੜਾ ਕਿ ਦਲਿਤ ਭਾਈਚਾਰੇ ਨਾਲ ਸੰਬੰਧਿਤ ਸੀ, ਉਹ ਹਥੌੜੀਆਂ ਲੈ ਕੇ ਬਾਬਾ ਸਾਹਿਬ, ਹੁਣ ਕੀ ਪਤਾ ਉਹ ਦਲਿਤ ਭਾਈਚਾਰੇ ਨਾਲ ਸੰਬੰਧਿਤ ਸੀ ਜਾਂ ਨਹੀਂ ਸੀ, ਇਹ ਤਾਂ ਪੁਲਿਸ ਕਹਿ ਰਹੀ ਹੈ ਨਾ। ਜਿਵੇਂ ਲੋਟਸ ਆਪਰੇਸ਼ਨ ਸੀਗਾ, ਅਬ ਐਵੇਂ ਹੀ ਹੁਣ ਇਹ ਕਹਿ ਦਿੰਦੇ ਆ, ਜੇ ਕਿਤੇ ਹੈਂਡ ਗ੍ਰਨੇਡ ਸਿੱਟਿਆ ਜਾਂਦਾ ਹੈ, ਉਹਨੂੰ ਕਹਿ ਦਿੰਦੇ ਆ ਛੁਰਲੀ ਡਿੱਗੀ ਸੀ। ਜੇ ਕਿਤੇ ਬੰਬ ਫਟ ਜਾਂਦਾ, ਕਹਿੰਦੇ ਟਾਇਰ ਫਟ ਗਿਆ। ਇਹ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਸੋ ਪੁਲਿਸ ਮਸ਼ਰੂਫ ਸੀ ਸਾਡੇ ਕੌਂਸਲਰ ਚੱਕਣ 'ਚ ਤੇ ਬਾਬਾ ਸਾਹਿਬ ਅੰਬੇਦਕਰ ਦੀ ਉਸ ਬੁੱਤ ਤੇ ਇਹ ਹਮਲਾ ਤੇ ਇਹ ਅਪਮਾਨਜਨਕ ਗੱਲ ਹੋ ਗਈ। ਪੌੜੀ ਕੌਣ ਲਿਆਇਆ, ਕਿੱਥੇ ਲੱਗੀ, ਇਹਦੀ ਕੋਈ ਗੱਲ ਨਹੀਂ। ਜਿਵੇਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ 'ਚ ਹੋਈ ਤੇ ਪਹਿਲਾਂ ਕਹਿੰਦਾ ਕਿ ਲਾਰੈਂਸ ਬਿਸ਼ਨੋਈ ਦੀ ਤਾਂ ਇੰਟਰਵਿਊ ਪੰਜਾਬ ਦੀ ਨਹੀਂ ਹੈ, ਹੁਲੀਆ ਉਹ ਰਾਹ ਸੀ, ਉਹ ਫਿਰ ਹੁਲੀਏ ਨਾਲ ਆ ਗਈ। ਹੁਣ ਇਹ ਸਿੱਧ ਹੋ ਗਿਆ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ 'ਚ ਹੋਈ। ਸੋ ਇਹ ਪੰਜਾਬ ਦੀ ਜਨਤਾ ਨੂੰ ਪੰਜਾਬ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਇਹ ਸਾਰੇ ਲੋਕ ਬੇਵਕੂਫ ਬਣਾ ਰਹੇ ਔਰ ਜਨਤਾ ਬੇਵਕੂਫ ਬਣੇਗੀ ਨਹੀਂ, ਜਨਤਾ ਬੜੀ ਸਿਆਣੀ ਹੈ। ਇਸੇ ਕਰਕੇ 13 ਵਿੱਚੋਂ 7 ਸੀਟਾਂ ਦਾ ਮੈਂਡੇਟ ਪਾਰਲੀਮੈਂਟ ਦੇ ਵਿੱਚ ਸਾਨੂੰ ਮਿਲਿਆ ਔਰ 3 ਸੀਟਾਂ ਦਾ ਉਹਨਾਂ ਨੂੰ। ਔਰ ਮੇਅਰ ਬਣਾਉਣ ਦੇ ਨਾਲ ਸਰਕਾਰਾਂ ਨਹੀਂ ਰਹਿਣੀਆਂ। ਮੇਅਰ ਤਾਂ ਪੰਜੇ ਸਾਡੇ ਸੀਗੇ, ਪਰ 92 ਸੀਟਾਂ ਆਮ ਆਦਮੀ ਪਾਰਟੀ ਲੈ ਗਈ, ਕਿਉਂਕਿ ਜਿਹੜੇ ਲੋਕ ਹੈ ਉਹ ਤੁਹਾਡਾ ਕਿਰਦਾਰ ਪਛਾਣ ਗਏ ਆ। ਤੁਸੀਂ ਕਿਹਾ ਸੀ ਬਦਲਾਵ ਦੀ ਰਾਜਨੀਤੀ, ਇਹ ਉਹ ਵਰਕਰ ਨੇ ਅਮਨ ਜੀ ਹਰੀ ਜਿਨ੍ਹਾਂ ਨੇ ਪਾਰਟੀ ਨੂੰ ਮਾੜੇ ਸਮੇਂ ਨਾਲ ਖੜ ਕੇ ਇੱਥੋਂ ਤੱਕ ਲਿਆਂਦਾ। ਔਰ ਮੁੱਖ ਮੰਤਰੀ ਔਰ ਸਰਕਾਰ ਹੋਵੇ, ਛੱਡ ਕੇ ਬੰਦਾ ਆਵੇ, ਉਹ ਦਿਲ ਤੇ ਪੱਥਰ ਰੱਖ ਕੇ ਆਇਆ। ਸੋ ਕਹਿਣ ਦਾ ਮਤਲਬ ਹੈ ਅੱਜ ਪੰਜਾਬ ਦਾ ਮਾੜਾ ਹਾਲ ਹੈ, ਬਦਹਾਲ ਹੈ। ਪੰਜਾਬ 'ਚ ਕਿਸੇ ਪ੍ਰਕਾਰ ਦੀ ਕੋਈ ਕਿਸੇ ਵਿਅਕਤੀ ਦੀ ਸਿਕਿਉਰਿਟੀ ਨਹੀਂ ਹੈ। ਇਹ ਮਸ਼ਰੂਫ ਨੇ ਪੰਜਾਬ ਦੀ ਪੁਲਿਸ ਕਿ ਸਾਰੇ ਐਮਸੀਆਂ ਨੂੰ ਕੋਈ ਧਮਕੀ ਦੇ ਰਿਹਾ ਹੈ, ਕੋਈ ਸਰਪੰਚਾਂ ਨੂੰ ਦੇ ਰਿਹਾ ਹੈ, ਕੋਈ ਸਰਪੰਚਾਂ ਨੂੰ ਭਜਾ ਕੇ ਰੱਖ ਰਿਹਾ ਜਿੱਥੇ ਸਾਡੇ ਜਿੱਤ ਗਏ। ਸਾਰਾ ਕੰਮ ਤੇ ਪੰਜਾਬ ਦੀ ਪੁਲਿਸ ਤੇ ਅਫਸਰ ਸਹਿਬਾਨ, ਬੀਡੀਓ, ਤਹਿਸੀਲਦਾਰ ਇਸ ਕੰਮ ਤੇ ਲੱਗੇ ਹੋਏ ਹੈ। ਕਈਆਂ ਦੇ ਜੇ ਦਵਾਈਆਂ ਦੀ ਦੁਕਾਨ ਆ, ਉੱਥੇ ਡਰੱਗ ਇੰਸਪੈਕਟਰ ਭੇਜ ਦਿੰਦੇ ਆ। ਕੋਈ ਦੁੱਧ ਦਾ ਕੰਮ ਕਰਦਾ ਤਾਂ ਉੱਥੇ ਹੈਲਥ ਡਿਪਾਰਟਮੈਂਟ ਵਾਲੇ ਭੇਜ ਦਿੰਦੇ। ਇਹ ਕੰਮ ਚੱਲ ਰਿਹਾ। ਤੇ ਜੇ ਕਿਸੇ ਦੀ ਕੋਈ ਦੁੱਧ ਦੀ ਗੱਡੀ ਲੱਗੀ ਹੈ ਤਾਂ ਉਹਨੂੰ ਕਹਿਣਗੇ ਤੇਰਾ ਕਾਰੋਬਾਰ, ਤੇਰੀ ਗੱਡੀ ਹਟਾ ਦਿੰਦੇ। ਸੋ ਇਹ ਕਿੱਤਾ ਚੱਲ ਰਿਹਾ ਹੈ ਔਰ ਇਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ। ਸੋ ਇਹ ਸਾਰੀਆਂ ਲੰਮੀਆਂ ਚੌੜੀਆਂ ਗੱਲਾਂ ਹੋ ਗਈਆਂ। ਅੱਜ ਮੇਰਾ ਦਿਲ ਤਾਂ ਨਹੀਂ ਸੀ, ਲੇਕਿਨ ਮੈਂ ਦੁਬਾਰਾ ਫੇਰ ਸਾਡੇ ਭਰਾ ਅਮਨ ਦਾ ਧੰਨਵਾਦ ਕਰਦਾ ਕਿ ਉਹ ਸਾਡੇ ਨਾਲ ਉਹਨਾਂ ਨੇ ਆਏ ਹੈ ਔਰ ਸਾਡਾ ਸਾਥ ਦਿੱਤਾ, ਪਾਰਟੀ ਦੇ ਉਹਨਾਂ ਨੇ ਹੱਥ ਫੜਿਆ। ਤੇ ਨਾਲ ਹੀ ਨਾਲ ਮੈਂ ਵਧਾਈ ਦੇਣੀ ਚਾਹੁੰਦਾ ਮੁੱਲਾਪੁਰ ਦੇ ਲੋਕਾਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਔਰ ਖਾਸ ਕਰਕੇ ਇਸ ਆ ਜਿਹੜੇ 9-8 ਕੌਂਸਲਰ ਆ ਉਹਨਾਂ ਨੂੰ। ਤੇ ਸਭ ਤੋਂ ਵੱਡੀ ਵਧਾਈ ਮੈਂ ਦੇਣਾ ਚਾਹੁੰਦਾ ਮੇਰੇ ਭਰਾ ਨੂੰ, ਸੰਦੀਪ ਸਿੰਘ ਸੰਧੂ ਸਾਹਿਬ ਨੂੰ, ਕਿ ਜਿਹਨੇ 33,000 ਵੋਟ ਪਾਰਲੀਮੈਂਟ ਵੇਲੇ ਵਧਾਈ ਸਾਡੀ, ਤੇ ਅੱਜ ਕਾਰਪੋਰੇਸ਼ਨ ਉੱਥੇ ਮਿਊਨਿਸਪਲ ਕਮੇਟੀ ਬਣਾ ਕੇ ਸਿੱਧ ਕਰਤਾ। ਬਾਬਾ ਕਿਰਪਾ ਕਰੇ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਸੱਚੇ ਪਾਤਸ਼ਾਹ ਜੇ ਇਸੇ ਤਰ੍ਹਾਂ ਸੇਵਾ ਕਰਦੇ ਰਹੇ ਤਾਂ ਰੱਬ ਝੋਲੀਆਂ ਤੁਹਾਡੀਆਂ ਜ਼ਰੂਰ ਉਹਨਾਂ ਲੋਕਾਂ ਦੀਆਂ ਭਰਦਾ ਜਿਹੜੇ ਲੋਕਾਂ ਦੀ ਸੇਵਾ ਕਰਦੇ।
ਜੀ, ਤੁਸੀਂ ਕਿਹਾ ਸੀ ਧੱਕੇ ਨਾਲ ਜਿਹੜੇ ਹਰ ਜਗ੍ਹਾ ਤੇ ਮੇਅਰ ਬਣਾਇਆ ਜਾ ਰਿਹਾ ਹੈਗਾ, ਕਾਂਗਰਸ ਇਸ ਚੀਜ਼ ਨੂੰ ਕਿਵੇਂ ਲੜ ਰਹੀ ਹੈਗੀ?
ਉਹ ਤੁਸੀਂ ਦੇਖਿਆ ਹੋਣਾ, ਅਸੀਂ ਉੱਥੇ ਲੜੇ ਪਹਿਲਾਂ, ਵੜਨ ਨਹੀਂ ਦੇ ਰਹੇ ਸੀ ਅੰਮ੍ਰਿਤਸਰ, ਫਿਰ ਅਸੀਂ ਬਾਹਰ ਧਰਨਾ ਲਾਇਆ, ਰਾਤ ਦੇ 11 ਵਜੇ ਤੱਕ ਧਰਨੇ ਤੇ ਬੈਠੇ। ਫਿਰ ਅਸੀਂ ਅਗਲੇ ਦਿਨ ਭੰਡਾਰੀ ਪੁਲ ਜਾਮ ਕੀਤਾ। ਕੱਲ ਅਸੀਂ ਗਵਰਨਰ ਨੂੰ ਮਿਲੇ, ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਜੋ ਸਾਡੇ ਕੋਲੇ ਬੈਸਟ ਉਪਰਾਲੇ ਹੈਗੇ, ਰੈਮੇਡੀਜ਼ ਹੈਗੀਆਂ, ਉਹ ਅਸੀਂ ਇਸਤੇਮਾਲ ਕਰ ਰਹੇ
ਤੇ ਤੁਸੀਂ ਆਪਣੇ ਕੌਂਸਲਰਸ ਨੂੰ ਕਿਵੇਂ ਰਿਟੇਨ ਕਰਕੇ ਰੱਖੋਗੇ? ਕਿਉਂਕਿ ਜਿਸ ਤਰੀਕੇ ਨਾਲ ਜਿਸ ਤਰੀਕੇ ਨਾਲ ਤੁਹਾਡੇ ਕੌਂਸਲਰਸ
ਹਾਂ। ਇੱਕ ਮਿੰਟ, ਹਾਂਜੀ, ਸੋ ਇੱਕ ਮਿੰਟ, ਵੇਖੋ, ਰਿਟੇਨ ਕਰਨ ਦਾ ਕੋਈ ਸਾਡੇ ਕੋਲੇ ਦਵਾਈ ਤਾਂ ਹੈ ਨਹੀਂ ਕਿ ਉਹਨੂੰ ਖਵਾ ਦਈਏ। ਸਾਡੇ ਕੋਲੇ ਹੌਸਲਾ ਹੈ, ਜੇ ਕਿਸੇ ਦੇ ਕੋਈ ਮਗਰ ਜਾਂਦਾ ਹੈ, ਲੜਦਾ, ਅਸੀਂ ਉਹਦੇ ਨਾਲ ਖੜਦੇ ਹਾਂ। ਕਈ ਥਾਂ ਇੱਕ ਬੰਦਾ ਡਰ ਜਾਂਦਾ ਹੈ, ਪਰਿਵਾਰ ਡਰ ਜਾਂਦਾ ਹੈ, ਉਹਨਾਂ ਨੂੰ ਧਮਕਾ ਲਿਆ ਜਾਂਦਾ ਹੈ, ਲੇਕਿਨ ਜਿਹੜੇ ਧੜੱਲੇਦਾਰ ਲੋਕ ਹੁੰਦੇ ਆ, ਮਰਦ ਹੁੰਦੇ ਆ, ਜਿਹੜੇ ਝਿਜਕਦੇ ਨਹੀਂ, ਕਿਉਂਕਿ ਉਹਨਾਂ ਲੋਕਾਂ ਦੀਆਂ ਕੀਮਤਾਂ ਪੈਂਦੀਆਂ, ਉਹ ਫਿਰ ਖੜੇ ਰਹਿੰਦੇ ਆ। ਅੱਜ ਦੀ ਡੇਟ ਦੇ ਵਿੱਚ ਸਾਡੇ ਜਿਹੜੇ ਲੁਧਿਆਣੇ ਚੋਂ ਗਏ ਦੋ ਤਿੰਨਾਂ ਤੋਂ ਬਿਨਾਂ ਦੂਸਰੇ ਖੜੇ ਹੀ ਹੈ, ਤੇ ਸੇਮ ਸਾਡੇ ਇੱਥੇ ਸਾਰੇ ਲੋਕ ਖੜੇ।
ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਸਵਾਲ ਖੜੇ ਕੀਤੇ, ਕਹਿੰਦੇ ਕਾਂਗਰਸ ਰਲ ਮਿਲ ਕੇ ਖੇਡ ਰਹੀ, ਕਹਿੰਦੇ ਉਹਨਾਂ ਦੀ ਬੱਸ 'ਚ ਬੈਠਣ ਦੀ ਪਹਿਲਾਂ ਤਾਂ ਕੀ ਲੋੜ ਸੀਗੀ?
ਕਿਹਨਾਂ ਦੀ ਬੱਸ?
ਕਹਿੰਦੇ ਆਮ ਆਦਮੀ ਪਾਰਟੀ ਦੀ ਬੱਸ।
ਕੌਣ ਬੈਠਾ?
ਉਹਨਾਂ ਨੇ ਸਵਾਲ ਖੜੇ ਕੀਤੇ ਜੀ, ਉਹਨਾਂ ਨੇ, ਰਵਨੀਤ ਸਿੰਘ ਬਿੱਟੂ ਨੇ।
ਕਿਉਂ ਬੈਠਾ? ਕਿਹਦੀ ਬੱਸ 'ਚ?
ਤੁਹਾਡੇ ਤੇ ਸਵਾਲ ਖੜੇ ਕੀਤੇ ਨੇ। ਤੇ ਦੂਜੀ ਗੱਲ ਕਹਿੰਦੇ ਜੀ, ਚੰਡੀਗੜ੍ਹ 'ਚ ਇੱਕ ਨੇ ਤੇ ਬਾਹਰ ਕਹਿੰਦੇ।
ਮੇਰੀ ਇਹ ਬੇਨਤੀ ਹੈ ਕਿ ਰਵਨੀਤ ਸਿੰਘ ਬਿੱਟੂ, ਮੈਂ ਤੁਹਾਨੂੰ ਕਈ ਵਾਰੀ ਕਿਹਾ ਕਿ ਬਿੱਟੂ ਸਾਹਿਬ ਦਾ ਕੋਈ ਜਿਹੜਾ ਇਹੋ ਜਿਹਾ ਬਿਆਨ ਹੁੰਦਾ ਹੈ, ਉਹਨੂੰ ਕੋਈ ਬਹੁਤਾ ਸੀਰੀਅਸ ਨਾ ਲਿਆ। ਉਹ ਕਈ ਵਾਰੀ ਲਖਨਊ ਜਾਂਦੇ ਜਾਂਦੇ ਮੁੰਬਈ ਕਦੋਂ ਜਾ ਵੜਨ, ਉਹਨਾਂ ਦਾ ਕੋਈ ਪਤਾ ਨਹੀਂ, ਤੇ ਮੁੰਬਈ ਜਾਂਦੇ ਜਾਂਦੇ ਉਹ ਜੰਮੂ ਕਸ਼ਮੀਰ ਕਦੋਂ ਪਹੁੰਚ ਜਾਣ, ਉਹਨਾਂ ਦਾ ਕੋਈ ਪਤਾ ਨਹੀਂ। ਨਾ ਤਾਂ ਭਰਾਵਾ ਅਸੀਂ ਕਿਸੇ ਦੀ ਬੱਸ 'ਚ ਬੈਠੇ। ਜੇ ਅੰਮ੍ਰਿਤਸਰ ਉਹ ਬੱਸ ਸਾਡੀ ਸੀ, ਤੁਹਾਨੂੰ ਦੱਸਦੇ ਹਾਂ, ਅਸੀਂ ਲੈ ਕੇ ਆਏ। ਅੰਮ੍ਰਿਤਸਰ ਦੇ ਮੀਡੀਆ ਨੇ ਤਾਂ ਇਹ ਗੱਲ ਕਹੀ ਨਹੀਂ ਤੇ ਨਾ ਹੀ ਉੱਥੇ ਕਿਸੇ ਨੇ ਵੇਖੀ ਵੀ ਅਸੀਂ ਉਹਨਾਂ ਦੀ ਬੱਸ 'ਚ ਆਏ ਹੈ। ਬਿੱਟੂ ਜੀ ਨੇ ਆਪਦਾ ਕੰਮ ਚਲਾਤਾ। ਸੋ ਮੇਰੀ ਇਹ ਬੇਨਤੀ ਹੈ, ਸੋ ਬਿੱਟੂ ਜੀ ਨੇ ਤਾਂ ਇਹ ਵੀ ਕਹਿਤਾ ਕਿ ਅਗਲਾ ਮੁੱਖ ਮੰਤਰੀ ਬੀਜੇਪੀ ਦਾ ਮੈਂ ਹੋਵਾਂਗਾ, ਬੀਜੇਪੀ ਦਾ ਐਮਐਲਏ ਤਾਂ ਇੱਕ ਹੈ।
ਸੋ ਬਿੱਟੂ ਜੀ ਦੇ ਬਾਰੇ ਮੇਰੇ ਹੱਥ ਜੋੜੇ, ਕੋਈ ਹੋਰ ਗੱਲ ਹੈ ਤਾਂ ਕੋਈ ਪੁੱਛਣਾ ਤਾਂ ਦੱਸੋ।
ਸਰ, ਕਾਂਗਰਸ ਦਾ ਸਟੈਂਡ ਕੀ ਹੈ ਇੰਡੀਆ ਅਲਾਇੰਸ?
ਸਰ, ਲੁਧਿਆਣੇ ਦੇ ਵਿੱਚ
ਹਾਂਜੀ।
ਸਿਮਰਜੀਤ ਸਿੰਘ ਬੈਂਸ ਨੇ ਭਾਰਤ ਭੂਸ਼ਣ ਆਸ਼ੂ ਬਾਰੇ ਜਿਹੜੇ ਬਿਆਨ ਦਿੱਤੇ ਸੀ, ਕਹਿੰਦੇ ਕਿ ਮੈਨੂੰ ਕਾਂਗਰਸ ਦੇ ਵਿੱਚ ਐਂਟਰੀ ਨੂੰ ਰੋਕਿਆ ਗਿਆ, ਮੇਰੇ ਕਾਫੀ ਬਿਆਨ ਜਿਹੜੇ ਉਹਨਾਂ ਵੱਲੋਂ ਦਿੱਤੇ ਗਏ ਨੇ।
ਸੋ ਮੇਰਾ ਖਿਆਲ ਜਿਹੜੀਆਂ ਇਹੋ ਜਿਹੀਆਂ ਗੱਲਾਂ, ਇਹ ਸਾਡੀ ਪਾਰਟੀ ਦੇ ਇੰਟਰਨਲ ਮਸਲੇ ਹੈ। ਮੈਂ ਉਹ ਤੁਹਾਨੂੰ ਇਸੇ ਪ੍ਰੈਸ ਤੇ ਇੱਥੇ ਕਿਸੇ ਪ੍ਰਕਾਰ ਦੀ ਗੁੱਟਬਾਜੀ ਤਾਂ ਪ੍ਰੈਸ ਦੀ ਵੀ ਹੈ ਮਾੜੀ ਮੋਟੀ, ਤੁਸੀਂ ਕਹਿੰਦੇ ਹੋ ਮੇਰਾ ਮਾਈਕ ਇੱਥੇ ਹੋਵੇ, ਦੂਜੇ ਦਾ ਇੱਧਰ ਹੋਵੇ। ਸੋ ਪਰਿਵਾਰ ਦੇ ਵਿੱਚ ਯਾਰ ਮੈਂ ਨਾ ਨਾ ਪਰਿਵਾਰ ਦੇ ਵਿੱਚ ਮਾੜਾ ਮੋਟਾ ਇਹ ਕੰਮ ਜਿਹੜਾ ਚੱਲਦਾ ਰਹਿੰਦਾ, ਪਰ ਇਹ ਇੰਟਰਨਲ ਪਾਰਟੀ ਦੇ ਮਸਲੇ ਹੈ ਤੇ ਉਹ ਅਸੀਂ ਇੰਟਰਨਲ ਫੋਰਮ ਤੇ ਹੀ ਉਹਦੀ ਗੱਲ
ਸਰ, ਕਾਂਗਰਸ ਦਾ ਕੀ ਸਟੈਂਡ ਹੈ ਇੰਡੀਆ ਅਲਾਇੰਸ ਨੂੰ ਲੈ ਕੇ? Because Delhi ਦੇ ਵਿੱਚ ਵੀ ਹੁਣ ਤੁਹਾਡੇ ਪਰਸਨਲ
ਸਾਡਾ I don't have a mandate to tell you that what is our stand on India Alliance. ਮੇਰੇ ਕੋਲੇ ਮੈਂਡੇਟ ਹੈਗਾ ਪੰਜਾਬ ਦਾ ਬਤੌਰ ਕਾਂਗਰਸ ਪ੍ਰਧਾਨ, ਔਰ ਦਿੱਲੀ ਦੇ ਅੰਦਰ ਵੀ ਅਸੀਂ ਸਿੱਧਾ ਸਿੱਧਾ ਲੜ ਰਹੇ ਹਾਂ ਤੇ ਇੱਥੇ ਵੀ ਅਸੀਂ ਸਿੱਧਾ ਸਿੱਧਾ ਲੜਾਈ ਲੜ ਰਹੇ ਹਾਂ। ਹੁਣ ਕੱਲ ਰਾਹੁਲ ਗਾਂਧੀ ਜੀ ਦੀਆਂ ਟਿੱਪਣੀਆਂ, ਉਹਨਾਂ ਦੀ ਗੱਲਬਾਤ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਕੀ ਸਟੈਂਡ ਹੈਗਾ। ਸੋ ਜਿਹੜੀ ਚੀਜ਼ ਦਾ ਮੇਰੇ ਕੋਲ ਮੈਂਡੇਟ ਨਹੀਂ ਆ, ਉਹਦੇ ਤੇ ਮੈਂ ਐਵੇਂ ਟਿੱਪਾ ਟਿੱਪਣੀ ਕਰਾਂ? ਪਰ ਹਾਂ, ਇੱਕ ਗੱਲ ਦਾ ਮੈਂਡੇਟ ਮੇਰੇ ਕੋਲ ਹੈਗਾ ਕਿ ਕਾਂਗਰਸ ਪਾਰਟੀ ਦਾ ਆਮ ਆਦਮੀ ਪਾਰਟੀ ਦੇ ਨਾਲ ਪੰਜਾਬ 'ਚ ਨਾ ਕੋਈ ਸਮਝੌਤਾ ਹੈ, ਨਾ ਕਦੇ ਹੋਏਗਾ ਤੇ ਨਾ ਕਦੇ ਅਸੀਂ ਕਿਸੇ ਪ੍ਰਕਾਰ ਦਾ ਇਹਨਾਂ ਦੇ ਨਾਲ, ਭਾਵੇਂ ਕੁਝ ਹੋ ਜੇ, ਰਾਜਨੀਤੀ ਛੱਡਣੀ ਪੈ ਜੇ, ਲੇਕਿਨ ਸਾਡਾ ਕੋਈ ਸਮਝੌਤਾ
ਸਰ, ਲੁਧਿਆਣੇ ਦੇ ਕਈ ਪ੍ਰੋਜੈਕਟ
ਸਰ, ਲੁਧਿਆਣੇ ਦੇ ਪ੍ਰੋਜੈਕਟ ਨੂੰ ਲੈ ਕੇ।
ਹੁਣ ਲਓ, ਲੋਗੋ
2 ਮਿੰਟ ਰੱਖ ਦਿਓ ਭਾਈ, ਥੱਲੇ ਰੱਖੋ ਸਰ। 2 ਮਿੰਟ।
ਥੱਲੇ ਰੱਖ ਲਓ ਹੁਣ, ਲੋਗੋ ਨਾ ਚੱਕੋ।
ਸਰ, ਪ੍ਰੋਜੈਕਟਾਂ ਨੂੰ ਲੈ
ਸਰ, ਉਪਚੁਣਾਵ ਹੈਗੀ ਹੈ ਵੈਸਟ ਹਲਕੇ ਦੀ, ਤੁਸੀਂ ਜ਼ਿਕਰ ਕੀਤਾ।
ਜਿਮਨੀ ਚੋਣ ਨੂੰ ਲੈ ਕੇ ਕਿਵੇਂ ਦੇਖਦੇ ਹੋ ਜੀ?
ਕੋਈ ਅਜਿਹੀ ਗੱਲ ਨਹੀਂ, ਪਰ ਦੂਸਰੇ ਪਾਸੇ ਬਿਆਨਬਾਜ਼ੀਆਂ ਇਹ ਕਿਤੇ ਨੁਕਸਾਨ ਕਰਨਗੀਆਂ?
Excuse me. ਹਾਂਜੀ।
ਨੁਕਸਾਨ ਕਰਨਗੀਆਂ?
ਕਿਹੜੀਆਂ ਬਿਆਨਬਾਜ਼ੀਆਂ?
ਜਿਮਨੀ ਚੋਣ ਹੈਗੀ ਆ ਵੈਸਟ ਹਲਕੇ ਦੀ, ਜਿਵੇਂ ਜ਼ਿਕਰ ਕੀਤਾ ਜੀ।
ਸਭ ਨੂੰ ਬੇਨਤੀ ਕਰਾਂਗਾ ਕਿ ਕੋਈ ਵੀ ਗੱਲ ਕਰਨੀ ਹੋਵੇ, ਚਾਹੇ ਕੋਈ ਵੱਡਾ ਲੀਡਰ ਹੈ, ਚਾਹੇ ਕੋਈ ਛੋਟਾ ਲੀਡਰ ਹੈ, ਚਾਹੇ ਕੋਈ ਪੁਰਾਣਾ ਲੀਡਰ ਹੈ, ਚਾਹੇ ਕੋਈ ਨਵਾਂ ਲੀਡਰ ਹੈ, ਹਰ ਇੱਕ ਨੂੰ ਮੇਰੀ ਗੁਜ਼ਾਰਿਸ਼ ਹੈ ਹੱਥ ਜੋੜ ਕੇ ਕਿ ਸਾਨੂੰ ਕੋਈ ਵੀ ਗੱਲ ਹੈ, ਉਹ ਪਾਰਟੀ ਪਲੇਟਫਾਰਮ ਤੇ ਕਰਨੀ ਚਾਹੀਦੀ। ਅੱਗੇ।
ਸਰ, ਪ੍ਰੋਜੈਕਟਾਂ ਨੂੰ ਲੈ ਕੇ ਤੁਸੀਂ ਪਿਛਲੀ ਵਾਰ ਵੀ ਸਵਾਲ ਚੁੱਕੇ ਸੀਗੇ ਕਿ ਪ੍ਰੋਜੈਕਟ ਜਿਹੜੇ ਨੇ ਪਿਛਲੀ ਵਾਰ ਕੰਪਲੀਟ ਹੋਏ ਨੇ, ਪਰ ਉਹ ਉਵੇਂ ਹੀ ਪਏ ਨੇ ਜੀ, ਅਜੇ ਉਹਨਾਂ ਦਾ ਉਦਘਾਟਨ।
ਬਿਲਕੁਲ ਸਾਹਿਬ, ਜਿਹੜੇ ਸਮਾਰਟ ਸਿਟੀ ਦੇ ਪ੍ਰੋਜੈਕਟਾਂ ਦੇ ਅਸੀਂ ਔਰ ਬੁੱਢਾ ਨਾਲੇ ਤੇ ਇੱਕ ਵੱਖਰੀ ਮੀਟਿੰਗ ਬੁਲਾਈ ਸੀ। ਡੀਸੀ ਸਾਹਿਬ ਨੇ ਉਹਦੇ ਤੇ ਕਿਹਾ ਕਿ ਤੁਸੀਂ 2 ਦਿਨ ਮੈਂ ਛੁੱਟੀ ਤੇ ਹਾਂ ਜੀ, ਮੈਂ ਜਾਣਾ, ਇਸ ਕਰਕੇ ਮੈਂ ਇਹਦੇ ਤੇ ਚਰਚਾ ਨਹੀਂ ਕਰ ਸਕਦਾ। ਦੁਬਾਰੇ ਅਸੀਂ ਇਹਦੇ ਤੇ ਗੰਭੀਰਤਾ ਦੇ ਨਾਲ ਸਾਰੀਆਂ ਪ੍ਰੋਜੈਕਟਸ ਦੇ ਉੱਤੇ ਚਰਚਾ ਕਰਕੇ ਔਰ ਵੇਖਣ ਜਾਵਾਂਗੇ ਅਸੀਂ ਸਾਰੇ ਪ੍ਰੋਜੈਕਟ ਜਿਹੜੇ ਸਮਾਰਟ ਸਿਟੀ ਦੇ ਤਹਿਤ ਕੰਪਲੀਟ ਹੋਏ ਹੈ ਔਰ ਜਿਹੜੇ ਅੰਡਰ ਪ੍ਰੋਸੈਸ ਹੈ, ਕੀ ਉਹ ਕੰਮ ਕਿੱਦਾਂ ਦੇ ਹੋਏ ਆ, ਕਿਵੇਂ ਹੋਏ ਆ, ਔਰ ਅਗਰ ਜਿੱਥੇ ਵੀ ਕੋਈ 19 21 ਹੋਈ, ਉਹਦਾ ਬਾਰੇ ਸਰਕਾਰ ਨੂੰ ਅਸੀਂ ਲਿਖ ਕੇ ਦਿਆਂਗੇ ਕਿ ਆਹ ਇੱਥੇ ਨੁਕਸਾਨ ਕੀਤਾ ਗਿਆ। ਔਰ ਮੈਂ ਹਾਂ ਇਹ ਜ਼ਰੂਰ ਕਿਹਾ ਸੀਗਾ ਕਿ ਸਮਾਰਟ ਸਿਟੀ ਦਾ ਏਜੰਡਾ ਕੁਝ ਹੋਰ ਸੀਗਾ, ਦੇਸ਼ ਦੇ ਅੰਦਰ ਸਮਾਰਟ ਸਿਟੀ ਦਾ ਏਜੰਡਾ 3 ਲੱਖ ਕਰੋੜ ਰੁਪਇਆ ਲਾ ਦਿੱਤਾ ਗਿਆ ਸਮਾਰਟ ਸਿਟੀਜ਼ ਤੇ ਦੇਸ਼ ਦੇ ਅੰਦਰ, ਲੇਕਿਨ ਉਹ ਸਮਾਰਟ ਸਿਟੀਜ਼ ਜਿਹੜੀਆਂ ਬਣਾਉਣੀਆਂ ਸਨ, ਉਹ ਸਾਨੂੰ ਸਮਾਰਟ ਸਿਟੀਆਂ ਕਿਤੇ ਨਜ਼ਰ ਨਹੀਂ ਆਈਆਂ। ਔਰ ਜਿਸ ਪ੍ਰਕਾਰ ਦੇ ਸਰਵੇ ਕੀਤੇ ਗਏ ਸੀਗੇ, ਉਹਨਾਂ ਦੇ ਸਰਵਿਆਂ ਦੇ ਮੁਤਾਬਕ ਸਮਾਰਟ ਸਿਟੀ ਤੇ ਕੰਮ ਨਹੀਂ ਕੀਤਾ ਗਿਆ। ਤਿਉਂ ਦਾ ਤਿਉਂ ਇਹ ਐਨਵਾਇਰਮੈਂਟ ਫ੍ਰੈਂਡਲੀ ਸਮਾਰਟ ਸਿਟੀਜ਼ ਬਣਦੀਆਂ ਸੀ। ਤੁਸੀਂ ਦੇਖ ਲਓ ਲੁਧਿਆਣੇ ਦਾ ਕਿੰਨਵਾਂ ਨੰਬਰ ਆਇਆ ਉਹ ਸਵੱਛਤਾ ਅਭਿਆਨ ਦੇ ਵਿੱਚ, ਤੁਸੀਂ ਆਪ ਸਾਰਿਆਂ ਨੇ ਦੇਖਿਆ। ਫਿਰ ਤੁਸੀਂ ਇਹਨੂੰ ਸਮਾਰਟ ਸਿਟੀ ਘੋਸ਼ਿਤ ਕੀਤਾ ਸੀਗਾ। ਜ਼ਿੰਮੇਦਾਰ ਕੌਣ ਹੈ? BJP government. Who is responsible? ਤੁਸੀਂ, ਕਿਉਂਕਿ ਤੁਸੀਂ ਸਮਾਰਟ ਸਿਟੀ ਦਾ ਲੈ ਕੇ ਆਏ ਸੀ ਪ੍ਰੋਜੈਕਟ। ਤੇ ਅੱਜ ਵੀ ਅਗਰ ਅਸੀਂ ਸਾਡਾ ਪਹਿਲੇ 10 'ਚ ਸਾਡਾ ਨਾਂ ਆ ਰਿਹਾ ਲੁਧਿਆਣੇ ਦਾ, ਤੇ ਬੀਜੇਪੀ ਇਹਦੀ ਜ਼ਿੰਮੇਦਾਰ ਹੈ ਔਰ ਨਾਲ ਆਮ ਆਦਮੀ ਪਾਰਟੀ।
ਲੁਧਿਆਣੇ ਨੂੰ ਪੀਜੀਆਈ ਵਰਗੇ ਹਸਪਤਾਲ ਦੀ ਲੋੜ ਆ, ਤੁਸੀਂ ਵੀ ਇਸ ਗੱਲ ਨੂੰ ਲੈ ਕੇ?
ਸਰ, ਮੈਂ ਦੋ ਚਾਰ ਵਾਰੀ ਪੀਜੀਆਈ ਦੀ ਆਲਰੇਡੀ ਗੱਲ ਕਰ ਚੁੱਕਿਆ ਹਾਂ। ਫਿਰ ਉਹ ਕਹਿੰਦੇ ਕਿ ਦੇਸ਼ ਦੇ ਅੰਦਰ ਸਾਡੇ ਨਿਯਮ ਹੈ, ਅਸੀਂ ਉਹ ਪੀਜੀਆਈ ਹੁਣ ਇਸ ਵਾਰੀ ਮੈਨੂੰ ਲੱਗਦਾ ਕਿ ਮੇਰਾ ਲੋਕ ਸਭਾ ਦੇ ਵਿੱਚ ਸਵਾਲ ਵੀ ਇਹਦੇ ਤੇ ਲੱਗੇਗਾ। ਅਗਰ ਲੱਗ ਗਿਆ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਉਹਦੀ ਲੜਾਈ ਕਿੱਦਾਂ ਲੜਦੇ। ਔਰ ਆਉਣ ਵਾਲੇ ਸਮੇਂ 'ਚ ਅਸੀਂ ਸਾਰੇ ਲੀਡਰ ਸਾਹਿਬਾਨਾਂ ਨੂੰ ਲੈ ਕੇ ਮਿਸਟਰ ਨੱਡਾ ਨੂੰ ਪੀਜੀਆਈ ਦੀ ਡਿਮਾਂਡ ਦੇ ਬਾਰੇ ਮਿਲ ਰਹੇ ਹਾਂ ਕਿ ਸਾਨੂੰ ਇੱਕ ਪੀਜੀਆਈ ਜ਼ਰੂਰ ਚਾਹੀਦਾ ਹੈ, ਪਰ ਪੀਜੀਆਈ ਜਾਂ ਏਮਸ ਸਾਨੂੰ ਜ਼ਰੂਰ ਚਾਹੀਦਾ ਹੈ। ਔਰ ਇਸ ਸਮੇਂ ਲੜਾਈ ਲੜ ਸਕਦੇ ਹਾਂ ਔਰ ਸਰਕਾਰ ਅਗਰ ਨਹੀਂ ਦੇਗੀ, ਕਿਉਂਕਿ ਹਜੇ ਤੱਕ 11 ਸਾਲਾਂ ਦੇ ਵਿੱਚ ਲੁਧਿਆਣੇ ਨੂੰ ਕੀ ਪੰਜਾਬ ਨੂੰ ਕਿਸੇ ਪ੍ਰਕਾਰ ਦਾ ਕੋਈ ਵੱਡਾ ਪ੍ਰੋਜੈਕਟ ਨਹੀਂ ਮਿਲਿਆ। ਹਾਲਾਂਕਿ ਲੁਧਿਆਣੇ ਦੇ ਆਦਰਨੀਯ ਕੇਂਦਰੀ ਮੰਤਰੀ ਹੁਣ ਰੇਲਵੇ ਮੰਤਰੀ ਹੋ ਗਏ। ਸੋ ਪੁਰਾਣਾ ਜਿਹੜਾ ਸਾਡਾ ਚੱਲ ਰਿਹਾ ਸਟੇਸ਼ਨ ਦਾ ਕੰਮ ਹੈ, ਉਹਨੂੰ ਹੀ ਦੇਖ ਰੇਖ ਕਰ ਰਹੇ। ਆਲਰੇਡੀ ਉਹਦਾ ਟੈਂਡਰ ਤਾਂ ਪਹਿਲਾਂ ਦਾ ਹੋਇਆ ਹੋਇਆ। ਸੋ ਰੇਲ ਮਿਨਿਸਟਰ ਹੁੰਦਿਆਂ ਕਿੰਨੀਆਂ ਗੱਡੀਆਂ ਨਵੀਆਂ ਆਉਣਗੀਆਂ, ਕਿੰਨੇ ਬ੍ਰਿਜਸ ਬਣੇ, ਕੀ ਗੱਲ ਬਣੀ, ਅੰਡਰ ਬ੍ਰਿਜ ਬਣੇ, ਇਹ ਪਤਾ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਬਜਟ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਪ੍ਰੋਵੀਜ਼ਨ ਨਹੀਂ ਸੀ।
ਸਰ, ਜਿਹੜਾ ਬਜਟ
ਇੱਕ ਸਕੂਲ ਨੂੰ ਲੈ ਕੇ ਬਿੱਟੂ ਜੀ ਨੇ ਸਵਾਲ ਚੁੱਕਿਆ, ਕਹਿੰਦੇ ਕਾਂਗਰਸ ਪਾਰਟੀ ਵੇਲੇ ਜਦੋਂ ਅਸੀਂ ਸੀਗੇ ਤਾਂ ਸਕੂਲ ਦੀ ਬਿਲਡਿੰਗ ਬਣਾਈ ਸੀ, ਹਾਲੇ ਤੱਕ ਜਿਹੜੀ ਹੈ ਉੱਥੇ ਕੋਈ ਟੀਚਰ ਨਹੀਂ। ਹਸਪਤਾਲ।
ਹਾਂ, ਤੇ ਫਿਰ
ਨਗਰ ਦੀ ਜਗ੍ਹਾ ਮੈਂ ਖੁਦ ਜਾ ਕੇ ਮੁੱਖ ਮੰਤਰੀ ਕੈਪਟਨ ਨਾਲ ਲੜ ਕੇ ਉਹ ਜਗ੍ਹਾ ਜਾ ਕੇ ਉੱਥੋਂ ਲੈ ਕੇ ਆਇਆ ਸੀ। ਇੱਕ 50 ਕਰੋੜ ਦੀ ਜਗ੍ਹਾ 1 ਰੁਪਏ 'ਚ ਜਾ ਕੇ ਲੈ ਕੇ ਆਇਆ। ਉਹ ਸਾਰਾ ਪੈਸਾ ਮੈਂ ਆਪਣੇ ਜਿਹੜਾ ਮੇਰਾ ਫੰਡ ਸੀ ਉਹਦੇ ਵਿੱਚੋਂ ਲਗਾਇਆ ਗਿਆ, ਐਜੂਕੇਸ਼ਨ ਬੋਰਡ ਵੱਲੋਂ ਲਗਾਇਆ ਗਿਆ, ਉਸ ਤੋਂ ਇਲਾਵਾ ਕੁਝ ਇੰਪਰੂਵਮੈਂਟ ਟਰਸਟ ਨੇ ਲਗਾਇਆ, ਤਾਂ ਜਾ ਕੇ ਸਕੂਲ ਬਣੇ ਨੂੰ ਘੱਟ ਤੋਂ ਘੱਟ 22 ਸਾਲ ਦਾ ਆਪਣਾ 2-3 ਸਾਲ ਹੋ ਗਏ ਸਕੂਲ ਨੂੰ ਬਣੇ ਹੋਏ ਤੇ ਸਕੂਲ ਹਾਲੇ ਤੱਕ ਚਾਲੂ ਨਹੀਂ ਹੋ ਸਕਿਆ। ਇਸ ਗੱਲ ਦਾ ਲੋਕਾਂ 'ਚ ਬੜਾ ਰੋਸ ਹੈ, ਕਿਉਂਕਿ ਉਸ ਇਲਾਕੇ 'ਚ ਕੋਈ ਸਕੂਲ ਨਹੀਂ ਸੀ, ਗਰੀਬ ਆਬਾਦੀ ਹੈ, ਸਲੱਮ ਏਰੀਆ। ਜਲਦੀ ਤੋਂ ਜਲਦੀ ਸਰਕਾਰ ਨੂੰ ਸਕੂਲ ਚਾਲੂ ਕਰਨਾ ਚਾਹੀਦਾ। ਇਸੇ ਤਰ੍ਹਾਂ ਇੱਕ ਸਕੂਲ ਹੋਰ ਵੀ ਆਪਣਾ ਮਿਲਰਗੰਜ ਦੇ ਵਿੱਚ ਬਣਿਆ, 2 ਕਰੋੜ 16 ਲੱਖ ਲਾਗਤ ਨਾਲ ਬਣਾਇਆ ਸੀ। ਉਹ ਬਿਲਡਿੰਗ ਜਿੱਦਾਂ 5 ਸਟਾਰ ਹੋਟਲ ਹੁੰਦਾ ਉਸ ਤਰ੍ਹਾਂ ਬਣੀ ਪਈ ਹੈ, ਉਹ ਹਾਲੇ ਤੱਕ ਚਾਲੂ ਨਹੀਂ ਹੋਇਆ। ਇਹ ਐਜੂਕੇਸ਼ਨ
ਨਾਲੇ ਇਹਦਾ ਸਵਾਲ ਜੋ ਡਾਵਰ ਸਾਹਿਬ ਨੇ ਇੰਨੇ ਉਪਰਾਲਾ ਕੀਤਾ, ਇਹਦਾ ਸਵਾਲ ਬਿੱਟੂ ਜੀ ਨੂੰ ਕਹੋ ਕਿ ਤੁਸੀਂ ਚੀਫ ਮਿਨਿਸਟਰ ਸਾਹਿਬ ਨੂੰ ਪੁੱਛੋ ਨਾ, ਇਹਦਾ ਸਵਾਲ ਸਾਨੂੰ
ਸਰ, ਸਿਟੀ ਸੈਂਟਰ ਨੂੰ ਲੈ ਕੇ ਜਿਹੜੀ ਆਪਣੀ ਜਗ੍ਹਾ ਹੁਣ ਖਾਲੀ ਪਈ ਹੈ, ਉਹਦੇ ਤੇ ਕਿਉਂਕਿ ਉਹ ਕੇਸ ਵੀ ਹੁਣ ਨਿਬੜ ਚੁੱਕਾ ਹੈਗਾ ਜਿਹੜਾ।
ਉਹਦੇ ਤੇ ਲੈ ਕੇ ਕੀ ਤੁਹਾਡੇ ਵੱਲੋਂ ਕੋਈ ਇਨੀਸ਼ੀਏਟਿਵ ਵਰਕ ਕੀਤਾ ਜਾਏਗਾ?
ਸਭ ਹਜੇ ਤਾਂ ਉਹਦੇ ਕੇਸ ਦੀ ਮੈਨੂੰ ਨਹੀਂ ਪਤਾ ਕਿ ਉਹ ਮੁਕੰਮਲ ਤੌਰ ਤੇ ਜਿਹੜਾ ਹੈਗਾ ਕੀ ਹੋਇਆ, ਲੇਕਿਨ ਇਹਨਾਂ ਤੋਂ ਤਾਂ ਸਾਨੂੰ ਕਿਸੇ ਨੂੰ ਉਮੀਦ ਨਹੀਂ ਹੈ। ਸਾਨੂੰ ਉੱਥੇ ਮੈਂ ਸਮਝਦਾ ਕਿ ਬੜਾ ਵੱਡਾ ਉਹ ਐਫਰਟ ਸੀਗਾ, ਸਿਟੀ ਸੈਂਟਰ ਵਾਲਾ ਇੱਕ ਵੱਡਾ ਉਪਰਾਲਾ ਸੀਗਾ, ਲੇਕਿਨ ਉਹਨੂੰ ਉਲਝਾ ਦਿੱਤਾ ਗਿਆ। ਉਹੀ ਪੋਲੀਟੀਕਲ ਜਿਹੜੀਆਂ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ, ਉਹਦੇ ਚ ਉਹ ਸਾਰਾ ਉਲਝ ਕੇ ਬਹਿ ਗਿਆ, ਉਹ ਡੰਪ ਪਿਆ ਉੱਥੇ। ਉਹਦੇ ਨਾਲ ਬਹੁਤ ਲੋਕਾਂ ਨੂੰ ਰੋਜ਼ਗਾਰ ਮਿਲਣਾ ਸੀ, ਸ਼ਹਿਰੀਆਂ ਨੂੰ ਸਹੂਲਤ ਮਿਲਣੀ ਸੀ, ਸ਼ਹਿਰ ਦਾ ਵਪਾਰ ਵਧਣਾ ਸੀਗਾ, ਲੇਕਿਨ 100% ਮੈਨੂੰ ਇਹਨਾਂ ਤੋਂ ਕਿਸੇ ਪ੍ਰਕਾਰ ਦੀ ਕੋਈ ਉਮੀਦ ਨਹੀਂ।
ਠੀਕ ਹੈ।
ਸੋ ਅਸੀਂ ਬਾਬਾ ਸੁੱਖ ਰੱਖੇ, ਸਰਕਾਰ ਆਉਣ ਤੇ ਜ਼ਰੂਰ ਸਿਟੀ ਸੈਂਟਰ ਦਾ ਮੁਕੰਮਲ
ਸਰ, ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਜਵਾਬ ਤਲਬ ਕੀਤਾ ਹੈ।
ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਔਰ ਲੁਧਿਆਣੇ ਤੋਂ ਸਾਡੇ ਪਾਰਲੀਮੈਂਟ ਮੈਂਬਰ ਵੀ ਹੈ, ਸਾਡੇ ਜ਼ਿਲ੍ਹਾ ਦੇ ਪ੍ਰਧਾਨ ਸੰਜੇ ਤਲਵਾਰ ਜੀ, ਸਾਡੇ ਫਾਰਮਰ ਮਿਨਿਸਟਰ ਡਾਵਰ ਸਾਹਿਬ, ਸਾਡੇ ਐਕਸ ਐਮਐਲਏ ਬੈਂਸ ਸਾਹਿਬ, ਸਤਿੰਦਰਪਾਲ ਸੱਠਾ ਜੀ ਔਰ ਪ੍ਰੈਸ ਦੇ ਸਾਰੇ ਵੀਰੋ, ਤੁਹਾਡਾ ਇੱਥੇ ਆਉਣ ਤੇ ਪਹਿਲਾਂ ਬਹੁਤ ਬਹੁਤ ਧੰਨਵਾਦ। ਅੱਜ ਤੁਹਾਡੇ ਸਾਹਮਣੇ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੁਝ ਦੇਰ ਪਹਿਲਾਂ ਜਿਹੜੀਆਂ ਕਮੇਟੀ ਦੀਆਂ ਇਲੈਕਸ਼ਨਾਂ ਹੋਈਆਂ ਸੀ ਮੁੱਲਾਂਪੁਰ ਦੇ ਵਿੱਚ, ਪਾਰਟੀ ਉੱਥੇ 7 ਸੀਟਾਂ ਤੇ ਜੇਤੂ ਰਹੀ ਸੀ। ਸਾਡੀ ਇੱਕ ਭੈਣ ਜਿਹੜੀ ਸੀਨੀਅਰ ਕਾਂਗਰਸ ਦੀ ਮੈਂਬਰ ਸੀ, ਕਿਸੇ ਰੇਸ਼ੀ ਕਹਿ ਲਓ ਸੋਚ ਕੇ ਉਹ ਆਜ਼ਾਦ ਖੜੇ ਹੋਏ ਔਰ ਉਹਨਾਂ ਨੇ ਬੀਬੀ ਤਰਸੇਮ ਕੌਰ ਸਾਡੇ ਖੜੇ ਆ, ਉਹ ਸਾਡੇ ਪਾਰਟੀ ਦਾ ਹਿੱਸਾ ਬਣੇ। ਅੱਜ ਮੈਨੂੰ ਦੱਸਣ ਵਿੱਚ ਬਹੁਤ ਖੁਸ਼ੀ ਹੋ ਰਹੀ ਹੈ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਪ੍ਰੇਰਣਾ ਕਰਕੇ ਅੱਜ ਸਾਡੇ ਵਿੱਚ ਮੁੱਲਾਂਪੁਰ ਸ਼ਹਿਰ ਤੋਂ ਸਮਾਜ ਸੇਵੀ ਅਮਨ ਜੀ, ਜਿਹੜੇ ਹੁਣੇ ਜਿਹੜੀ ਇੱਕ ਇਲੈਕਸ਼ਨ ਜਿਹਦੇ ਬਾਰੇ ਮੈਂ ਜ਼ਿਕਰ ਕਰਕੇ ਹਟਿਆ ਹੈ, ਇਹ ਆਮ ਆਦਮੀ ਪਾਰਟੀ ਦੇ ਟਿਕਟ ਤੋਂ 12 ਨੰਬਰ ਵਾਰਡ ਚੋਂ ਜੇਤੂ ਕਰਾਰ ਹੋਏ ਸੀ ਔਰ ਕਾਉਂਸਲਰ ਬਣੇ ਸੀ। ਅੱਜ ਉਹਨਾਂ ਨੇ ਔਰ ਉਹਨਾਂ ਦੇ ਸਾਥੀ ਰਜਨੀਸ਼ ਜੀ ਨੇ ਕਾਂਗਰਸ ਪਾਰਟੀ ਦਾ ਹੱਥ ਫੜਨ ਦਾ ਫੈਸਲਾ ਕੀਤਾ ਹੈ ਔਰ ਅੱਜ ਪੂਰਨ ਤੌਰ ਤੇ ਕਾਂਗਰਸ ਪਾਰਟੀ ਨੂੰ ਸਮਰਪਿਤ ਕਰਦੇ ਹੋਏ ਪਾਰਟੀ ਵਿੱਚ ਸ਼ਾਮਲ ਹੋ ਰਹੇ ਹੈ। ਸਾਡੇ ਇਹ ਮੁੱਲਾਂਪੁਰ ਤੋਂ ਸਾਡੇ ਬਲਾਕ ਪ੍ਰਧਾਨ, ਸਾਡੇ ਸੀਨੀਅਰ ਕਾਂਗਰਸ ਲੀਡਰ, ਸਾਡੇ ਮੌਜੂਦਾ ਸਾਊ ਤੇਲੂ ਰਾਮ ਜੀ, ਪਰਮਿੰਦਰ ਦੇ ਮਦਰ, ਉਹ ਉਹਨਾਂ ਦੇ ਬੇਟੀ ਦੇ ਹਸਪੀਟਲ 'ਚ, ਇਸ ਕਰਕੇ ਉਹਨਾਂ ਲਈ ਪਹੁੰਚਿਆ। ਭੈਣ ਤਰਸੇਮ ਕੌਰ ਜੀ, ਸੁਭਾਸ਼ ਜੀ, ਭੈਣ ਸੁਰਿੰਦਰਪਾਲ ਕੌਰ ਜੀ, ਭੈਣ ਬਿਮਲਾ ਜੀ, ਸਾਡੇ ਰਿਟਾਇਰਡ ਐਸਡੀਓ ਇੰਦਰਪਾਲ ਜੀ, ਇਹ ਸਾਰੀ ਜਿਹੜੀ ਟੀਮ ਹੈਗੀ, ਜਸਵਿੰਦਰ ਸਿੰਘ ਹੈਪੀ ਜੀ, ਇਹ ਅੱਠੇ ਦੇ ਅੱਠੇ ਤੇ ਨੌਵੇਂ ਸਾਡਾ ਅੱਜ ਭਰਾ ਅਮਨ ਔਰ ਰਜਨੀਸ਼ ਦੇ ਨਾਲ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਆਇਆ ਹੈ। ਸੋ ਅਸੀਂ ਇਹਨਾਂ ਨੂੰ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਤੇ ਜਿੱਥੇ ਵਧਾਈ ਦਿੰਦੇ ਹਾਂ, ਉੱਥੇ ਮੈਂ ਬੇਨਤੀ ਕਰੂੰਗਾ ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਔਰ ludhiana ਤੋਂ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ, ਉਹ ਫਾਰਮਲੀ ਅੱਜ ਸਰੋਪਾ ਪਾ ਕੇ ਅਮਨ ਜੀ ਨੂੰ ਪਾਰਟੀ ਦਾ ਮੈਂਬਰ ਬਣਾਉਣ।
ludhiana 'ਚ ਅੱਜ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਅਤੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮੁੱਲਾਂਪੁਰ ਦੇ ਕੌਂਸਲਰ ਨੂੰ ਕਾਂਗਰਸ ਵਿੱਚ ਜੁਆਇਨ ਕਰਵਾਇਆ ਹੈ। ਉਧਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਿੱਥੇ ਪਾਰਟੀ ਦੀ ਮਜ਼ਬੂਤੀ ਦੀ ਗੱਲ ਕਹੀ ਹੈ, ਤਾਂ ਉੱਥੇ ਹੀ ਉਹਨਾਂ ludhiana ਸ਼ਹਿਰ 'ਚ ਚੱਲ ਰਹੇ ਪ੍ਰੋਜੈਕਟਾਂ ਨੂੰ ਲੈ ਕੇ ਵੀ ਜ਼ਿਕਰ ਕੀਤਾ ਹੈ। ਇਸ ਦੌਰਾਨ ਉਹਨਾਂ ਕੇਂਦਰ ਸਰਕਾਰ ਸਮੇਤ ਸੂਬਾ ਸਰਕਾਰ ਤੇ ਵੱਡਾ ਹਮਲਾ ਕੀਤਾ ਹੈ। ਨਾਲ ਹੀ ਉਹਨਾਂ ਕਾਂਗਰਸ ਵਿੱਚ ਚੱਲ ਰਹੀ ਗੁੱਟਬੰਦੀ ਨੂੰ ਲੈ ਕੇ ਵੀ ਕਿਹਾ ਕਿ ਕੋਈ ਅਜਿਹੀ ਗੁੱਟਬੰਦੀ ਨਹੀਂ ਹੈ। ਉਹਨਾਂ ਕਿਹਾ ਕਿ ਜੇ ਕੋਈ ਸਟੇਟਮੈਂਟ ਦਿੰਦਾ ਹੈ ਤਾਂ ਉਸ ਨੂੰ ਪਾਰਟੀ ਪੱਧਰ ਤੇ ਰਹਿ ਕੇ ਗੱਲਬਾਤ ਕਰਨੀ ਚਾਹੀਦੀ ਹੈ, ਨਾ ਕਿ ਸੋਸ਼ਲ ਮੀਡੀਆ ਪਲੇਟਫਾਰਮ ਤੇ ਕਿਸੇ ਗੱਲ ਨੂੰ ਉਛਾਲਣਾ ਚਾਹੀਦਾ ਹੈ।
ਇਲੈਕਸ਼ਨ ਹੋਈ ਸੀ, ਅਜੇ ਤੱਕ ਸਾਡੇ ਸਾਹਿਬਾਨਾਂ ਨੂੰ ਸਹੁੰ ਨਹੀਂ ਚੁਕਾਈ ਜਾ ਔਰ
ਬੋਲੂੰਗਾ, ਥੋੜਾ ਫਰੇਮ ਨੂੰ ਠੀਕ ਰੱਖਿਓ।
ਸ਼ਾਮਲ ਕੀਤੇ ਜੀ ਸਰ, ਜਿਹੜੇ ਅੱਜ ਸ਼ਾਮਲ ਕੀਤੇ ਗਏ।
ਸਭ ਤੋਂ ਪਹਿਲਾਂ ਤਾਂ ਮੈਂ ਲੁਧਿਆਣੇ ਦੀ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਥੋੜੀ ਦੇਰ ਪਹਿਲਾਂ ਤੁਹਾਨੂੰ ਸੁਨੇਹਾ ਦਿੱਤਾ ਤੇ ਤੁਸੀਂ ਸਾਰੇ ਇੱਥੇ ਆਪਦੇ ਕੰਮਕਾਰ ਛੱਡ ਕੇ ਹਾਜ਼ਰ ਹੋਏ ਹੋ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਨਾਲ ਹੀ ਨਾਲ ਸਾਡੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸੰਦੀਪ ਸੰਧੂ ਸਾਹਿਬ, ਜ਼ਿਲ੍ਹੇ ਦੇ ਪ੍ਰਧਾਨ ਸਾਡੇ ਤਲਵਾਰ ਸਾਹਿਬ, ਸਾਡੇ ਬਹੁਤ ਹੀ ਸੀਨੀਅਰ ਆਗੂ ਡਾਬਰ ਸਾਹਿਬ, ਬਹੁਤ ਸਤਿਕਾਰਯੋਗ ਸਾਬਕਾ ਐਮਐਲਏ ਸਰਦਾਰ ਬਲਵਿੰਦਰ ਸਿੰਘ ਜੀ, ਬਹੁਤ ਸਤਿਕਾਰਯੋਗ ਮੇਰੇ ਵੱਡੇ ਭਰਾ ਸੱਠਾ ਤਾਜਪੁਰੀ ਸਾਹਿਬ ਤੇ ਸਾਰੇ ਹੀ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨ, ਬਾਊ ਤੇਲੂ ਰਾਮ ਜੀ ਸੀਨੀਅਰ ਸਾਡੇ ਲੀਡਰ, ਤੇ ਸਾਰੇ 8 ਸਾਡੇ ਜਿਹੜੇ ਕੌਂਸਲਰ ਸਾਹਿਬਾਨ ਮੌਜੂਦ ਨੇ ਇੱਥੇ ਕਾਂਗਰਸ ਪਾਰਟੀ ਦਾ, ਜਿਨ੍ਹਾਂ ਨੇ ਝੰਡਾ ਬੁਲੰਦ ਕੀਤਾ। ਔਰ ਅੱਜ ਜਿਹੜੀ ਖਾਸ ਕਰਕੇ ਪ੍ਰੈਸ ਕਾਨਫਰੰਸ ਸੱਦੀ ਗਈ ਹੈ, ਉਹ ਇਹ ਹੈ ਕਿ ਅੱਜ ਇੱਕ ਬਹੁਤ ਵੱਡੀ ਪਹਿਲ ਕਦਮੀ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਹੱਕ ਵਿੱਚ ਹੋਈ ਹੈ। ਉਹ ਇਹ ਹੈ ਕਿ ਅਕਸਰ ਨਿਰੰਤਰ ਤੁਸੀਂ ਟੀਵੀ ਤੇ ਸੋਸ਼ਲ ਮੀਡੀਆ ਤੇ ਵੇਖ ਰਹੇ ਹੋ ਕਿ ਸਰਕਾਰਾਂ ਆਪਣੇ ਦਬਾਅ ਹੇਠ, ਸਰਕਾਰਾਂ ਲਾਲਚ ਦੇ ਕੇ, ਡਰਾ ਕੇ, ਧਮਕਾ ਕੇ ਰੋਜ਼ਾਨਾ ਕਿਤੋਂ ਨਾ ਕਿਤੋਂ ਹਰ ਵੱਖਰੀ ਪਾਰਟੀ ਦੇ ਕੌਂਸਲਰ ਸਾਹਿਬਾਨਾਂ ਨੂੰ ਜੁਆਇਨ ਕਰਾਉਂਦੀਆਂ। ਕਿਰਾਇਆ ਪਿੱਛੇ ਉਹਨਾਂ ਨੇ ਲੁਧਿਆਣੇ 'ਚ ਵੀ ਹੋਇਆ, ਕਿਉਂਕਿ ਮੁਕੰਮਲ ਮੈਂਡੇਟ ਜਿਹੜਾ ਹੈਗਾ ਉਹ ਕਿਤੇ ਨਹੀਂ ਮਿਲਿਆ। ਪੰਜ।